ਅੱਜ ਅਸੀਂ ਗੱਲ ਕਰਾਂਗੇ ਇੱਕ ਪਿਆਰੀ ਜਿਹੀ ਵੀਡੀਓ ਬਾਰੇ ਜੋ sidhumoosewala ਦੇ ਭਤੀਜੇ ਸਾਹਿਬ ਨੇ ਛੋਟੇ ਸ਼ੁਭਦੀਪ ਯਾਨੀ ਨਿੱਕੇ ਸਿੱਧੂ ਨਾਲ ਸਾਂਝੀ ਕੀਤੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਫੈਨਸ ਦੇ ਦਿਲ ਨੂੰ ਛੂ ਰਹੀ ਹੈ। sidhumoosewala, ਜਿਸ ਨੇ ਆਪਣੇ ਗੀਤਾਂ ਨਾਲ ਪੰਜਾਬੀ ਸੰਗੀਤ ਜਗਤ 'ਚ ਧੂਮ ਮਚਾਈ, ਅੱਜ ਵੀ ਸਾਡੇ ਦਿਲ 'ਚ ਜ਼ਿੰਦਾ ਹੈ। ਉਸ ਦੇ ਮਾਪੇ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦੇ ਘਰ ਮਾਰਚ ਦੋ ਹਜ਼ਾਰ ਚੌਵੀ 'ਚ ਛੋਟੇ ਸ਼ੁਭਦੀਪ ਦਾ ਜਨਮ ਹੋਇਆ। ਇਹ ਖੁਸ਼ੀ ਨੇ ਪਰਿਵਾਰ 'ਚ ਮੁੜ ਰੌਣਕਾਂ ਲਿਆ ਦਿੱਤੀਆਂ। ਹੁਣ ਸਾਹਿਬ ਨੇ ਇੱਕ ਵੀਡੀਓ ਸਾਂਝੀ ਕੀਤੀ ਜਿਸ 'ਚ ਉਹ ਛੋਟੇ ਸ਼ੁਭਦੀਪ ਨਾਲ ਪਿਆਰ ਨਾਲ ਖੇਡਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਸਾਹਿਬ ਦਾ ਛੋਟਾ ਸਿੱਧੂ ਨਾਲ ਲਾਡ ਪਿਆਰ ਕਰਨਾ ਸਭ ਦਾ ਦਿਲ ਜਿੱਤ ਰਿਹਾ ਹੈ। ਇਹ ਵੀਡੀਓ ਨੂੰ ਦੇਖ ਕੇ ਫੈਨਸ ਭਾਵੁਕ ਹੋ ਰਹੇ ਨੇ। ਕਈ ਲੋਕਾਂ ਨੇ ਕਮੈਂਟ 'ਚ ਲਿਖਿਆ ਕਿ ਸਾਹਿਬ ਅਤੇ ਛੋਟੇ ਸ਼ੁਭਦੀਪ ਦੀ ਬੌਂਡਿੰਗ ਸਿੱਧੂ ਮੂਸੇਵਾਲੇ ਦੀ ਯਾਦ ਦਿਵਾਉਂਦੀ ਹੈ। ਸੋਸ਼ਲ ਮੀਡੀਆ ਤੇ ਰਹੀ ਹੈ। ਮਾਤਾ ਚਰਨ ਕੌਰ ਵੀ ਅਕਸਰ ਛੋਟੇ ਸ਼ੁਭਦੀਪ ਨਾਲ ਫੋਟੋਜ਼ ਅਤੇ ਵੀਡੀਓ ਸਾਂਝੇ ਕਰਦੇ ਰਹਿੰਦੇ ਨੇ, ਜੋ ਫੈਨਸ ਨੂੰ ਬਹੁਤ ਪਸੰਦ ਆਉਂਦੀਆਂ ਨੇ। ਇਹ ਵੀਡੀਓ ਸਿੱਧੂ ਦੇ ਪਰਿਵਾਰ ਦੀ ਮਜ਼ਬੂਤੀ ਅਤੇ ਪਿਆਰ ਦੀ ਮਿਸਾਲ ਹੈ। ਸਾਹਿਬ ਦੀ ਇਸ ਪਹਿਲ ਨੇ ਸਿੱਧੂ ਮੂਸੇਵਾਲੇ ਦੀ ਲੈਗੇਸੀ ਨੂੰ ਹੋਰ ਜ਼ਿੰਦਾ ਕਰ ਦਿੱਤਾ। ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ। ਅੱਜ ਅਸੀਂ ਗੱਲ ਕਰਾਂਗੇ ਇੱਕ ਪਿਆਰੀ ਜਿਹੀ ਵੀਡੀਓ ਬਾਰੇ ਜੋ sidhumoosewala ਦੇ ਭਤੀਜੇ ਸਾਹਿਬ ਨੇ ਛੋਟੇ ਸ਼ੁਭਦੀਪ ਯਾਨੀ ਨਿੱਕੇ ਸਿੱਧੂ ਨਾਲ ਸਾਂਝੀ ਕੀਤੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਫੈਨਸ ਦੇ ਦਿਲ ਨੂੰ ਛੂ ਰਹੀ ਹੈ। sidhumoosewala, ਜਿਸ ਨੇ ਆਪਣੇ ਗੀਤਾਂ ਨਾਲ ਪੰਜਾਬੀ ਸੰਗੀਤ ਜਗਤ 'ਚ ਧੂਮ ਮਚਾਈ, ਅੱਜ ਵੀ ਸਾਡੇ ਦਿਲ 'ਚ ਜ਼ਿੰਦਾ ਹੈ। ਉਸ ਦੇ ਮਾਪੇ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦੇ ਘਰ ਮਾਰਚ ਦੋ ਹਜ਼ਾਰ ਚੌਵੀ 'ਚ ਛੋਟੇ ਸ਼ੁਭਦੀਪ ਦਾ ਜਨਮ ਹੋਇਆ। ਇਹ ਖੁਸ਼ੀ ਨੇ ਪਰਿਵਾਰ 'ਚ ਮੁੜ ਰੌਣਕਾਂ ਲਿਆ ਦਿੱਤੀਆਂ। ਹੁਣ ਸਾਹਿਬ ਨੇ ਇੱਕ ਵੀਡੀਓ ਸਾਂਝੀ ਕੀਤੀ ਜਿਸ 'ਚ ਉਹ ਛੋਟੇ ਸ਼ੁਭਦੀਪ ਨਾਲ ਪਿਆਰ ਨਾਲ ਖੇਡਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਸਾਹਿਬ ਦਾ ਛੋਟਾ ਸਿੱਧੂ ਨਾਲ ਲਾਡ ਪਿਆਰ ਕਰਨਾ ਸਭ ਦਾ ਦਿਲ ਜਿੱਤ ਰਿਹਾ ਹੈ। ਇਹ ਵੀਡੀਓ ਨੂੰ ਦੇਖ ਕੇ ਫੈਨਸ ਭਾਵੁਕ ਹੋ ਰਹੇ ਨੇ। ਕਈ ਲੋਕਾਂ ਨੇ ਕਮੈਂਟ 'ਚ ਲਿਖਿਆ ਕਿ ਸਾਹਿਬ ਅਤੇ ਛੋਟੇ ਸ਼ੁਭਦੀਪ ਦੀ ਬੌਂਡਿੰਗ ਸਿੱਧੂ ਮੂਸੇਵਾਲੇ ਦੀ ਯਾਦ ਦਿਵਾਉਂਦੀ ਹੈ। ਸੋਸ਼ਲ ਮੀਡੀਆ ਤੇ ਰਹੀ ਹੈ। ਮਾਤਾ ਚਰਨ ਕੌਰ ਵੀ ਅਕਸਰ ਛੋਟੇ ਸ਼ੁਭਦੀਪ ਨਾਲ ਫੋਟੋਜ਼ ਅਤੇ ਵੀਡੀਓ ਸਾਂਝੇ ਕਰਦੇ ਰਹਿੰਦੇ ਨੇ, ਜੋ ਫੈਨਸ ਨੂੰ ਬਹੁਤ ਪਸੰਦ ਆਉਂਦੀਆਂ ਨੇ। ਇਹ ਵੀਡੀਓ ਸਿੱਧੂ ਦੇ ਪਰਿਵਾਰ ਦੀ ਮਜ਼ਬੂਤੀ ਅਤੇ ਪਿਆਰ ਦੀ ਮਿਸਾਲ ਹੈ। ਸਾਹਿਬ ਦੀ ਇਸ ਪਹਿਲ ਨੇ ਸਿੱਧੂ ਮੂਸੇਵਾਲੇ ਦੀ ਲੈਗੇਸੀ ਨੂੰ ਹੋਰ ਜ਼ਿੰਦਾ ਕਰ ਦਿੱਤਾ। ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ। ਅੱਜ ਅਸੀਂ ਗੱਲ ਕਰਾਂਗੇ ਇੱਕ ਪਿਆਰੀ ਜਿਹੀ ਵੀਡੀਓ ਬਾਰੇ ਜੋ sidhumoosewala ਦੇ ਭਤੀਜੇ ਸਾਹਿਬ ਨੇ ਛੋਟੇ ਸ਼ੁਭਦੀਪ ਯਾਨੀ ਨਿੱਕੇ ਸਿੱਧੂ ਨਾਲ ਸਾਂਝੀ ਕੀਤੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਫੈਨਸ ਦੇ ਦਿਲ ਨੂੰ ਛੂ ਰਹੀ ਹੈ। sidhumoosewala, ਜਿਸ ਨੇ ਆਪਣੇ ਗੀਤਾਂ ਨਾਲ ਪੰਜਾਬੀ ਸੰਗੀਤ ਜਗਤ 'ਚ ਧੂਮ ਮਚਾਈ, ਅੱਜ ਵੀ ਸਾਡੇ ਦਿਲ 'ਚ ਜ਼ਿੰਦਾ ਹੈ। ਉਸ ਦੇ ਮਾਪੇ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦੇ ਘਰ ਮਾਰਚ ਦੋ ਹਜ਼ਾਰ ਚੌਵੀ 'ਚ ਛੋਟੇ ਸ਼ੁਭਦੀਪ ਦਾ ਜਨਮ ਹੋਇਆ। ਇਹ ਖੁਸ਼ੀ ਨੇ ਪਰਿਵਾਰ 'ਚ ਮੁੜ ਰੌਣਕਾਂ ਲਿਆ ਦਿੱਤੀਆਂ। ਹੁਣ ਸਾਹਿਬ ਨੇ ਇੱਕ ਵੀਡੀਓ ਸਾਂਝੀ ਕੀਤੀ ਜਿਸ 'ਚ ਉਹ ਛੋਟੇ ਸ਼ੁਭਦੀਪ ਨਾਲ ਪਿਆਰ ਨਾਲ ਖੇਡਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਸਾਹਿਬ ਦਾ ਛੋਟਾ ਸਿੱਧੂ ਨਾਲ ਲਾਡ ਪਿਆਰ ਕਰਨਾ ਸਭ ਦਾ ਦਿਲ ਜਿੱਤ ਰਿਹਾ ਹੈ। ਇਹ ਵੀਡੀਓ ਨੂੰ ਦੇਖ ਕੇ ਫੈਨਸ ਭਾਵੁਕ ਹੋ ਰਹੇ ਨੇ। ਕਈ ਲੋਕਾਂ ਨੇ ਕਮੈਂਟ 'ਚ ਲਿਖਿਆ ਕਿ ਸਾਹਿਬ ਅਤੇ ਛੋਟੇ ਸ਼ੁਭਦੀਪ ਦੀ ਬੌਂਡਿੰਗ ਸਿੱਧੂ ਮੂਸੇਵਾਲੇ ਦੀ ਯਾਦ ਦਿਵਾਉਂਦੀ ਹੈ। ਸੋਸ਼ਲ ਮੀਡੀਆ ਤੇ ਰਹੀ ਹੈ। ਮਾਤਾ ਚਰਨ ਕੌਰ ਵੀ ਅਕਸਰ ਛੋਟੇ ਸ਼ੁਭਦੀਪ ਨਾਲ ਫੋਟੋਜ਼ ਅਤੇ ਵੀਡੀਓ ਸਾਂਝੇ ਕਰਦੇ ਰਹਿੰਦੇ ਨੇ, ਜੋ ਫੈਨਸ ਨੂੰ ਬਹੁਤ ਪਸੰਦ ਆਉਂਦੀਆਂ ਨੇ। ਇਹ ਵੀਡੀਓ ਸਿੱਧੂ ਦੇ ਪਰਿਵਾਰ ਦੀ ਮਜ਼ਬੂਤੀ ਅਤੇ ਪਿਆਰ ਦੀ ਮਿਸਾਲ ਹੈ। ਸਾਹਿਬ ਦੀ ਇਸ ਪਹਿਲ ਨੇ ਸਿੱਧੂ ਮੂਸੇਵਾਲੇ ਦੀ ਲੈਗੇਸੀ ਨੂੰ ਹੋਰ ਜ਼ਿੰਦਾ ਕਰ ਦਿੱਤਾ। ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ।